ਸਤ ਸੰਗਿਓ, ਵੱਡਿਆਂ ਭਾਗਾਂ ਵਾਲੇ ਹੋ, ਗੁਰਦੁਆਰਾ ਬੀਬੀ ਕੌਲਾਂ ਜੀ ਕੌਲਸਾ ਸਾਹਿਬ ਵਿਖੇ ਸ਼ੁਕਰਾਨਾ ਸਮਾਗਮ ਦੇ ਵਿੱਚ ਸਤਿਗੁਰੂ ਕੋਲੋਂ ਖੁਸ਼ੀਆਂ ਲੈਣ ਵਾਸਤੇ, ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਹੋ। ਅੱਜ ਵੱਡਾ ਦਿਹਾੜਾ ਹੈ। ਆਓ ਜਿਹਨੇ ਇੱਥੇ ਬੈਠੇ ਹੋ, ਜਿਹਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਸਤਿਗੁਰੂ ਜੀ ਦੇ ਅਦਬ ਸਤਿਕਾਰ ਵਿੱਚ ਦੋਵੇਂ ਹੱਥ ਜੋੜ ਲਓ ਜੀ। ਪਿਆਰ ਵਿੱਚ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਤਿਗੁਰੂ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ ਨਾ, ਸਤਿਗੁਰੂ ਬੜੇ ਦਿਆਲੂ ਨੇ। ਜਨਮ ਤੋਂ ਹੀ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਨੇ ਬ੍ਰਹਮ ਨੂੰ ਪਛਾਣਿਆ ਹੋਇਆ ਹੈ। ਭੱਟ ਸਾਹਿਬ ਜੀ ਕਹਿੰਦੇ, ਤੈ ਜਨਮਤ ਗੁਰਮਤ ਬ੍ਰਹਮ ਪਛਾਨਿਓ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਜਨਮ ਤੋਂ ਹੀ ਬ੍ਰਹਮ ਨੂੰ ਪਹਿਚਾਨ ਲਿਆ। ਕਿਤੇ ਭੱਟ ਸਾਹਿਬ ਜੀ ਕਹਿੰਦੇ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉੱਤਰ ਆਇਓ। ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਗੁਰੂ ਰਾਮਦਾਸ ਜੀ ਦੇ ਘਰ ਭਗਤੀ ਦੇ ਸਰੂਪ ਬਣ ਕੇ ਤੁਹਾਡਾ ਪ੍ਰਕਾਸ਼ ਹੋਇਆ। ਅਨੇਕਾਂ ਹੀ ਬਚਪਨ ਦੇ ਵਿੱਚ ਗੁਰੂ ਅਮਰਦਾਸ ਪਿਤਾ ਜੀ ਕੋਲੋਂ, ਆਪਣੇ ਨਾਨਾ ਗੁਰਦੇਵ ਜੀ ਕੋਲੋਂ ਬਖਸ਼ਿਸ਼ਾਂ ਲੈ ਲਈਆਂ ਗੁਰੂ ਅਰਜਨ ਦੇਵ ਪਿਤਾ ਜੀ ਨੇ। ਕਿਤੇ ਗੁਰੂ ਅਰਜਨ ਦੇਵ ਪਿਤਾ ਰਿੜਦਿਆਂ ਰਿੜਦਿਆਂ ਜਾ ਕੇ ਗੁਰੂ ਅਮਰਦਾਸ ਜੀ ਦੇ ਮੰਜੇ ਨੂੰ ਹੱਥ ਪਾ ਲੈਂਦੇ ਨੇ। ਤੇ ਗੁਰੂ ਅਮਰਦਾਸ ਜੀ ਕਹਿੰਦੇ, ਇਹ ਕਿਹੜਾ ਪੁਰਖ ਹੈ ਭਾਰੀ ਜਿਹਨੇ ਮੰਜੀ ਹਿਲਾਈ ਸਾਡੀ ਸਾਰੀ। ਤੇ ਬੀਬੀ ਭਾਨੀ ਜੀ ਭੱਜੇ ਭੱਜੇ ਆਉਂਦੇ ਨੇ, ਗੁਰਦੇਵ ਪਿਤਾ ਜੀ ਤੁਹਾਡਾ ਦੋਹਤਾ ਹੈ ਦੋਹਿਤਾ। ਤੇ ਉਸ ਵੇਲੇ ਹੀ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਕਰਤੀ, ਬੇਟੀ ਭਾਨੀ, ਇਹ ਜੋ ਦੋਹਤਾ ਹੈ ਨਾ ਦੋਹਿਤਾ, ਇਹ ਦੋਹਿਤਾ ਬਾਣੀ ਕਾ ਬੋਹਿਤਾ। ਉਦੋਂ ਹੀ ਬਖਸ਼ਿਸ਼ ਕਰ ਦਿੱਤੀ। ਕਿਤੇ ਗੁਰੂ ਅਰਜਨ ਦੇਵ ਪਿਤਾ ਜੀ ਰਿੜਦਿਆਂ ਰਿੜਦਿਆਂ ਨਾਨਾ ਗੁਰਦੇਵ ਧੰਨ ਗੁਰੂ ਅਮਰਦਾਸ ਜੀ ਦੇ ਥਾਲ ਨੂੰ ਹੱਥ ਪਾ ਲੈਂਦੇ ਨੇ। ਉਦੋਂ ਵੀ ਗੁਰੂ ਅਮਰਦਾਸ ਜੀ ਕਹਿੰਦੇ, ਉਹ ਠਹਿਰ ਜਾ ਥਾਲ ਦੇ ਮਾਲਕਾ, ਠਹਿਰ ਜਾ, ਤੂੰ ਇੱਕ ਦਿਨ ਇਹੋ ਜਿਹਾ ਥਾਲ ਤਿਆਰ ਕਰੇਗਾ ਜਿਸ ਥਾਲ ਦੇ ਵਿੱਚੋਂ ਜੇ ਕੋਈ ਭੋਜਨ ਛਕ ਕੇ ਉਹਨੂੰ ਪਚਾ ਲਵੇਗਾ ਨਾ, ਉਹਦਾ ਵੀ ਸੰਸਾਰ ਤੋਂ ਪਾਰ ਉਤਾਰਾ ਹੋ ਜਾਵੇਗਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਥਾਲ ਕਿਹੜਾ ਸੀ? ਆਖੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਖੋ ਧੰਨ ਧੰਨ ਸ੍ਰੀ ਗੁਰੂ
ਗ੍ਰੰਥ ਸਾਹਿਬ ਜੀ।
ਪੜ੍ਹਦੇ ਨਾ ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਭਾਗਾਂ ਵਾਲਿਓ, ਸਮਾਂ ਬੀਤਦਾ ਹੈ। ਅੱਜ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣ ਗਏ। ਮਾਲਕ ਤਖਤ ਤੇ ਬੈਠੇ ਸੋਭਾ ਦੇ ਰਹੇ ਨੇ। ਤਖਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਖਿਵੇ ਚੰਦੋਆ। ਤਖਤ ਤੇ ਸੁਭਾਏ ਮਾਨੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ। ਦੂਰੋਂ ਦੂਰੋਂ ਸੰਗਤਾਂ ਆ ਕੇ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦੀਆਂ ਨੇ। ਅੱਜ ਭਾਈ ਸਾਈਂ ਦਾਸ ਜੀ ਵੀ ਉਹ ਵੀ ਸਤਿਗੁਰ ਦੀ ਸ਼ਰਨ ਵਿੱਚ ਆਏ, ਆ ਕੇ ਗੁਰੂ ਅਰਜਨ ਦੇਵ ਪਿਤਾ ਜੀ ਦੇ ਚਰਨਾਂ ਤੇ ਕੀਤੀ ਨਮਸਕਾਰ। ਤੇ ਗਲ 'ਚ ਪੱਲਾ ਪਾ ਕੇ ਨਾ ਦੋਨੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨ ਲੱਗੇ, ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਬਖਸ਼ਿਸ਼ ਕਰੋ, ਤੁਸੀਂ ਦਿਆਲੂ ਕਿਰਪਾਲੂ ਹੋ। ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਗਰੀਬ ਨਵਾਜ ਹੋ। ਹੇ ਗੁਰੂ ਅਰਜਨ ਦੇਵ ਜੀ, ਤੁਸੀਂ ਸੁੱਖਾਂ ਦੇ ਸਾਗਰ ਹੋ। ਹੇ ਮੇਰੇ ਸਾਈਂ ਜੀ, ਹੇ ਧੰਨ ਗੁਰੂ ਅਰਜਨ ਦੇਵ ਪਿਤਾ ਜੀ, ਕਿਰਪਾ ਕਰੋ, ਕਿਰਪਾ ਕਰੋ, ਮੈਨੂੰ ਕੋਈ ਸੌਖਾ ਜਿਹਾ ਢੰਗ ਦੱਸ ਦਿਓ, ਮੇਰਾ ਹਾਲਤ ਵੀ ਸਵਰ ਜਾਵੇ ਤੇ ਮੇਰਾ ਪਲਤ ਵੀ ਸਵਰ ਜਾਵੇ। ਭਾਵ ਮੇਰਾ ਲੋਕ ਵੀ ਸੁਖੀਆ ਹੋ ਜਾਵੇ ਤੇ ਪਰਲੋਕ ਵੀ ਸੁਹੇਲਾ ਹੋ ਜਾਵੇ। ਧੰਨ ਗੁਰੂ ਅਰਜਨ ਦੇਵ ਪਿਤਾ ਜੀ ਇਹਦੀ ਗੱਲ ਸੁਣ ਕੇ ਨਾ ਭਾਈ ਸਾਈਂ ਦਾਸ ਜੀ ਦੀ ਬੜੇ ਪ੍ਰਸੰਨ ਹੋਏ। ਕਹਿੰਦੇ ਵਾਹ ਭਾਈ ਸਾਈਂ ਦਾਸ, ਬੜੀ ਸੋਹਣੀ ਮੰਗ ਮੰਗੀ ਓ। ਨਹੀਂ ਤਾਂ ਬਹੁਤੇ ਲੋਕ ਨਾ ਦੁਨਿਆਵੀ ਮੰਗਾਂ ਮੰਗਦੇ ਨੇ, ਲੋਕ ਦੇ ਸੁੱਖ ਮੰਗਦੇ ਨੇ। ਉਹ ਵਿਰਲੇ ਹੀ ਹੁੰਦੇ ਨੇ ਜਿਹੜੇ ਪਰਲੋਕ ਦਾ ਸੁੱਖ ਮੰਗਦੇ ਨੇ। ਹੁਣ ਧਿਆਨ ਦਿਓ ਗੁਰਮੁਖੋ ਇੱਧਰ, ਤੁਸੀਂ ਚਾਹੁੰਦੇ ਹੋ ਨਾ ਲੋਕ ਦੇ ਸੁੱਖ ਵੀ ਮਿਲ ਜਾਣ ਤੇ ਪਰਲੋਕ ਦੇ ਸੁੱਖ ਵੀ ਮਿਲ ਜਾਣ। ਅੱਜ ਭਾਈ ਸਾਈਂ ਦਾਸ ਜੀ ਸਤਿਗੁਰ ਦੇ ਚਰਨਾਂ 'ਚ ਬੇਨਤੀ ਪਏ ਕਰਦੇ ਨੇ, ਸਤਿਗੁਰ ਕਿਰਪਾ ਕਰੋ, ਮੇਰਾ ਹਾਲਤ ਵੀ ਸਵਰ ਜਾਵੇ ਤੇ ਮੇਰਾ ਪਲਤ ਵੀ ਸਵਰ ਜਾਵੇ।
ਭਾਵ ਮੇਰਾ ਲੋਕ ਵੀ ਸੁਖੀਆ ਹੋ ਜਾਵੇ, ਮੇਰਾ ਪਰਲੋਕ ਵੀ ਸੁਹੇਲਾ ਹੋ ਜਾਵੇ। ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਨੇ ਜਿਹੜਾ ਜਵਾਬ ਭਾਈ ਸਾਈਂ ਦਾਸ ਜੀ ਨੂੰ ਦਿੱਤਾ ਨਾ, ਉਹ ਜਵਾਬ ਤਾਂ ਭਾਈ ਸਾਈਂ ਦਾਸ ਜੀ ਨੂੰ ਦਿੱਤਾ, ਸੋਝੀ ਤਾਂ ਭਾਈ ਸਾਈਂ ਦਾਸ ਜੀ ਨੂੰ ਦਿੱਤੀ ਗੁਰੂ ਅਰਜਨ ਦੇਵ ਪਿਤਾ ਜੀ ਨੇ, ਪਰ ਉਹ ਸੋਝੀ ਦੇ ਵਿੱਚ ਸਮੁੱਚੇ ਸੰਸਾਰ ਦਾ ਭਲਾ ਹੈ। ਭਾਗਾਂ ਵਾਲਿਓ, ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਸਾਈਂ ਦਾਸ ਜੀ, ਬੜੀ ਸੋਹਣੀ ਤੁਸੀਂ ਮੰਗ ਮੰਗੀ ਹੈ। ਭਾਈ ਸਾਈਂ ਦਾਸ ਜੀ, ਫਿਰ ਇੱਕ ਕੰਮ ਕਰਿਓ, ਨਾਮ ਦਾ ਅਭਿਆਸ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਪਰ ਯਤਨ ਇਹ ਕਰਨਾ ਹੈ ਇਕਾਗਰ ਚਿੱਤ ਹੋ ਕੇ ਗੁਰਬਾਣੀ ਪੜ੍ਹਨੀ ਹੈ, ਇਕਾਗਰ ਚਿੱਤ ਹੋ ਕੇ ਨਾਮ ਦਾ ਅਭਿਆਸ ਕਰਨਾ ਹੈ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਤਸੰਗੀਓ, ਆਓ ਦਾਸ ਦੀ ਵੀ ਭਾਵਨਾ ਬਣੀ ਹੈ, ਦੋ ਕੁ ਮਿੰਟ ਅਸੀਂ ਵੀ ਹਾਜ਼ਰੀ ਲਗਾਈਏ, ਫਿਰ ਨਾਲ ਨਾਲ ਜਿਵੇਂ ਸਤਿਗੁਰ ਜੀ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ। ਜਿੰਨੇ ਇੱਥੇ ਬੈਠੇ ਚੌਂਕੜੇ ਮਾਰ ਲਓ, ਜਿੰਨੇ ਘਰਾਂ 'ਚ ਬੈਠ ਕੇ ਸਮਾਗਮ ਦਾ ਤੁਸੀਂ ਆਨੰਦ ਮਾਣ ਰਹੇ ਹੋ, ਵੱਡਾ ਦਿਹਾੜਾ ਹੈ, ਗੁਰੂ ਅਰਜਨ ਦੇਵ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਹੈ ਅੱਜ। ਤੇ ਸਤਿਗੁਰੂ ਕੋਲੋਂ ਵੱਡੀਆਂ ਦਾਤਾਂ ਮੰਗਣੀਆਂ ਨੇ। ਜਿਨ੍ਹਾਂ ਦੇ ਘਰ ਗਰੀਬੀ ਹੈ ਗੁਰਮੁਖੋ, ਅੱਜ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਬੇਨਤੀ ਕਰਿਓ, ਹੇ ਗੁਰੂ ਅਰਜਨ ਦੇਵ ਜੀ, ਸਾਡੀ ਗਰੀਬੀ ਦੂਰ ਕਰ ਦਿਓ। ਜਿਨ੍ਹਾਂ ਦੇ ਘਰ ਕਲੇਸ਼ ਰਹਿੰਦਾ ਹੈ, ਜਿਨ੍ਹਾਂ ਦਾ ਮਨ ਕਲਪਦਾ ਰਹਿੰਦਾ ਹੈ, ਅੱਜ ਅਰਦਾਸ ਕਰਿਓ, ਹੇ ਗੁਰੂ ਅਰਜਨ ਦੇਵ ਜੀ, ਅੰਦਰ ਦਾ ਆਨੰਦ ਬਖਸ਼ੋ, ਅੰਦਰ ਦਾ ਖੇੜਾ ਬਖਸ਼ੋ ਮਹਾਰਾਜ ਜੀ। ਜਿਨ੍ਹਾਂ ਨੂੰ ਨਾਮ ਦਾ ਰਸ ਨਹੀਂ ਨਾ ਆਉਂਦਾ, ਅੱਜ ਗੁਰੂ ਅਰਜਨ ਦੇਵ ਪਿਤਾ ਜੀ ਦੀ ਕੋਲੋਂ ਨਾਮ ਦਾ ਰਸ ਮੰਗਿਓ। ਜਿਨ੍ਹਾਂ ਦਾ ਮਨ ਇਕਾਗਰ ਨਹੀਂ ਹੁੰਦਾ, ਅੱਜ ਅਰਦਾਸ ਕਰੇ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਸਾਡਾ ਵੀ ਮਨ ਇਕਾਗਰ ਹੋ ਜਾਵੇ। ਆਓ ਦੋ ਚਾਰ ਮਿੰਟ ਗੁਰਮੁਖੋ ਹਾਜ਼ਰੀ ਲਾਈਏ, ਆਪਣੇ ਭਲੇ ਵਾਸਤੇ, ਆਪਣੇ ਬੱਚਿਆਂ ਦੇ ਭਲੇ ਵਾਸਤੇ ਪ੍ਰੇਮ 'ਚ ਇਹ ਜਾਪ ਕਰੀਏ। ਚੌਂਕੜੇ ਮਾਰ ਲਓ, ਨਾਲ ਨਾਲ ਅੰਦਰੋਂ ਅਰਦਾਸ ਕਰਿਓ ਗੁਰਮੁਖੋ, ਸਤਿਗੁਰੂ ਕਿਰਪਾ ਕਰੋ। ਅੱਜ ਵੱਡਾ ਦਿਹਾੜਾ ਹੈ ਤਾਂ ਵੱਡੀਆਂ ਬਖਸ਼ਿਸ਼ਾਂ ਕਰੋ ਗੁਰੂ ਅਰਜਨ ਦੇਵ ਪਿਤਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ
ਵਾਹਿਗੁਰੂ ਜੀ, ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਭਾਈ ਸਾਈਂ ਦਾਸ ਜੀ, ਚਾਹੁੰਦੇ ਹੋ ਨਾ ਲੋਕ ਵੀ ਸੁਖੀਆ ਹੋ ਜਾਵੇ, ਪਰ ਲੋਕ ਵੀ ਸੁਹੇਲਾ ਹੋ ਜਾਵੇ, ਫਿਰ ਨਾਮ ਦਾ ਅਭਿਆਸ ਕਰਨਾ ਹੈ, ਗੁਰਬਾਣੀ ਦਾ ਅਭਿਆਸ ਕਰਨਾ ਹੈ, ਯਤਨ ਕਰਨਾ ਹੈ, ਇਕਾਗਰ ਮਨ ਹੋ ਕੇ ਗੁਰਬਾਣੀ ਪੜ੍ਹਨੀ ਹੈ, ਨਾਮ ਦਾ ਅਭਿਆਸ ਕਰਨਾ ਹੈ। ਇਹ ਸਤਿਗੁਰੂ ਜੀ ਕੋਲੋਂ ਆਗਿਆ ਲੈ ਕੇ ਆਪਣੇ ਘਰ ਜਾਂਦਾ ਹੈ ਜੀ। ਅੰਮ੍ਰਿਤ ਵੇਲੇ ਜਾਗਦਾ ਹੈ, ਨਾਮ ਦਾ ਅਭਿਆਸ ਕਰਦਾ ਹੈ, ਗੁਰਬਾਣੀ ਪੜ੍ਹਦਾ ਹੈ, ਪਰ ਇਹਦਾ ਮਨ ਜੋ ਹੈ ਨਾ, ਇਹ ਕਦੀ ਕਾਰੋਬਾਰ ਦੇ ਵਿੱਚ ਭੱਜ ਜਾਂਦਾ ਹੈ, ਕਦੀ ਰਿਸ਼ਤੇਦਾਰਾਂ ਵੱਲ ਭੱਜ ਜਾਂਦਾ ਹੈ, ਕਦੀ ਪਰਿਵਾਰ ਵੱਲ ਭੱਜਦਾ ਹੈ, ਕਦੀ ਇਹਦੀ ਸੁਰਤੀ 'ਚ ਬੱਚੇ ਆ ਜਾਂਦੇ ਨੇ, ਆਪਣੇ ਪਰਿਵਾਰ ਦੇ ਜੀ ਆ ਜਾਂਦੇ ਨੇ। ਇਹ ਬੜਾ ਯਤਨ ਕਰਦਾ ਹੈ ਕਿ ਮਨ ਨੂੰ ਇਕਾਗਰ ਕਰਾਂ, ਪਰ ਮਨ ਇਕਾਗਰ ਨਹੀਂ ਹੁੰਦਾ। ਹੁਣ ਗੁਰਮੁਖੋ, ਅਸੀਂ ਵੀ ਕਈ ਵਾਰ ਗੁਰਬਾਣੀ ਪੜ੍ਹਦੇ ਹਾਂ ਜਾਂ ਸੰਗਤ 'ਚ ਆ ਕੇ ਚੁਪਹਿਰੇ 'ਚ ਹਾਜ਼ਰੀ ਭਰਦੇ ਹਾਂ, ਹੱਥ ਵਿੱਚ ਗੁਟਕਾ ਸਾਹਿਬ ਹੁੰਦਾ, ਪਰ ਸਾਡਾ ਮਨ ਕਈ ਵਾਰ ਘਰ ਉਡਾਰੀਆਂ ਮਾਰਦਾ ਹੁੰਦਾ ਹੈ। ਸਾਡਾ ਮਨ ਕਈ ਵਾਰ ਬੱਚਿਆਂ ਵਿੱਚ ਗਿਆ ਹੁੰਦਾ ਹੈ, ਕਈ ਵਾਰ ਕਾਰੋਬਾਰ ਦੇ ਵਿੱਚ ਗਿਆ ਹੁੰਦਾ ਹੈ। ਬੈਠੇ ਅਸੀਂ ਸੰਗਤ ਵਿੱਚ ਹੁੰਦੇ ਹਾਂ, ਇਹ ਭਾਈ ਸਾਈਂ ਦਾ ਯਤਨ ਤਾਂ ਕਰਦਾ ਹੈ, ਪਰ ਇਹਦਾ ਮਨ ਉਡਾਰੀਆਂ ਮਾਰਦਾ ਫਿਰਦਾ ਹੈ। ਕੁਝ ਕੁ ਦਿਨ ਬੀਤਦੇ ਨੇ, ਇਹਦਾ ਮਨ ਇਕਾਗਰ ਨਹੀਂ ਹੁੰਦਾ। ਇਹ ਫਿਰ ਗੁਰੂ ਅਰਜਨ ਦੇਵ ਪਿਤਾ ਜੀ ਦੀ ਸ਼ਰਨ ਵਿੱਚ ਆਉਂਦਾ ਹੈ, ਆ ਕੇ ਹੱਥ ਜੋੜ ਲੈਂਦਾ ਹੈ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਸੀਂ ਹੁਕਮ ਕੀਤਾ ਸੀ ਨਾਮ ਦਾ ਅਭਿਆਸ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਗੁਰਬਾਣੀ ਦਾ ਅਭਿਆਸ ਕਰਨਾ ਹੈ। ਤੁਹਾਡੀ ਕਿਰਪਾ ਦੇ ਨਾਲ ਨਾਮ ਦਾ ਅਭਿਆਸ ਵੀ ਕਰਦਾ ਪਿਆ, ਗੁਰਬਾਣੀ ਵੀ ਪੜ੍ਹਦਾ ਪਿਆ ਸਤਿਗੁਰੂ ਜੀ, ਪਰ ਮਨ ਇਕਾਗਰ ਨਹੀਂ ਹੋ ਰਿਹਾ। ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਭਾਈ ਸਾਈਂ ਦਾਸ, ਤੇਰੇ ਉੱਪਰ ਗੁਰੂ ਨਾਨਕ ਜੀ ਦੀ ਇਹ ਕਿਰਪਾ ਹੋ ਗਈ ਹੈ, ਤੈਨੂੰ ਇਸ ਚੀਜ਼ ਦੀ ਪਹਿਚਾਣ ਹੋ ਗਈ ਹੈ ਕਿ ਮੇਰਾ ਮਨ ਅਜੇ ਜੁੜਦਾ ਨਹੀਂ ਪਿਆ, ਮੇਰਾ ਮਨ ਇਕਾਗਰ ਨਹੀਂ ਹੋ ਰਿਹਾ। ਨਹੀਂ ਤਾਂ ਇੱਥੇ ਆਉਂਦੇ ਨੇ ਕਈ ਤੀਹ ਤੀਹ ਸਾਲ, ਚਾਲੀ ਚਾਲੀ ਸਾਲ ਬੀਤ ਜਾਂਦੇ ਨੇ, ਉਹਨਾਂ ਨੂੰ ਇਸ ਗੱਲ ਦਾ ਗਿਆਨ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਮਨ ਅਜੇ ਇਕਾਗਰ ਹੋਇਆ ਕਿ ਨਹੀਂ ਹੋਇਆ, ਮਨ ਅਜੇ ਜੁੜਿਆ ਹੈ ਕਿ ਨਹੀਂ ਜੁੜਿਆ। ਉਹਨਾਂ ਨੂੰ ਇਸ ਚੀਜ਼ ਦੀ ਗਿਆਨ ਨਹੀਂ ਇਸ ਚੀਜ਼ ਦਾ ਹੁੰਦਾ ਉਹਨਾਂ ਨੂੰ, ਸਾਡਾ ਅਜੇ ਮਨ ਜੁੜਿਆ ਹੈ ਕਿ ਨਹੀਂ ਜੁੜਿਆ। ਭਾਗਾਂ ਵਾਲਿਓ, ਸਤਿਗੁਰੂ ਕਹਿੰਦੇ ਤੈਨੂੰ ਇੰਨਾ ਕੁ ਗਿਆਨ ਹੋ ਗਿਆ, ਹੁਣ ਤੇਰਾ ਮਨ ਅਜੇ ਨਹੀਂ ਜੁੜਦਾ ਪਿਆ। ਅੱਗੋਂ ਭਾਈ ਸਾਈਂ ਦਾਸ ਜੀ ਨੇ ਦੋਵੇਂ ਹੱਥ ਜੋੜ ਲਏ, ਹੇ ਗਰੀਬ ਨਿਵਾਜ ਸਤਿਗੁਰੂ ਜੀ ਕਿਰਪਾ ਕਰੋ, ਫਿਰ ਕੋਈ ਸੌਖਾ ਜਿਹਾ ਢੰਗ ਦੱਸੋ ਕਿ ਮੇਰਾ ਮਨ ਵੀ ਜੁੜ ਜਾਵੇ ਗੁਰਬਾਣੀ ਦੇ ਵਿੱਚ, ਮੇਰਾ ਮਨ ਇਕਾਗਰ ਹੋ ਕੇ ਗੁਰਬਾਣੀ ਪੜ੍ਹੇ, ਨਾਮ ਦਾ ਅਭਿਆਸ ਕਰੇ। ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਾਈ ਸਾਈਂ ਦਾਸ, ਕੋਈ ਅੜੀਅਲ ਘੋੜਾ ਹੋਵੇ ਨਾ, ਅੜੀਅਲ ਘੋੜਾ, ਉਹ ਕਦੀ ਸੱਜੇ ਭੱਜਦਾ ਹੈ, ਕਦੀ ਖੱਬੇ ਭੱਜਦਾ ਹੈ, ਕਦੀ ਬੇਕਾਬੂ ਹੋ ਜਾਂਦਾ ਹੈ। ਜੇ ਕੋਈ ਸਿਆਣਾ ਘੋੜ ਸਵਾਰ ਹੋਵੇ ਨਾ, ਉਹਦੀ ਸਵਾਰੀ ਸਿਆਣਾ ਘੋੜ ਸਵਾਰ ਕਰੇ ਨਾ, ਉਹਦੀ ਲਗਾਮ ਫੜ ਕੇ ਉਹਨੂੰ ਕਾਬੂ ਕਰ ਲੈਂਦਾ ਹੈ। ਘੋੜਾ ਤਾਂ ਅੜੀਅਲ ਹੈ, ਸੱਜੇ ਖੱਬੇ ਭੱਜਦਾ ਹੈ, ਪਰ ਸਿਆਣਾ ਘੋੜ ਸਵਾਰ ਉਹਦੀ ਲਗਾਮ ਫੜ ਕੇ ਨਾ ਉਹਨੂੰ ਕਾਬੂ ਵਿੱਚ ਕਰ ਲੈਂਦਾ ਹੈ। ਏਦਾਂ ਜੋ ਮਨ ਹੈ, ਇਹ ਵੀ ਘੋੜੇ ਦੀ ਨਿਆਈ ਹੈ, ਇਹ ਵੀ ਅੜੀਅਲ ਹੈ, ਇਹਨੂੰ ਵੀ ਕਾਬੂ ਕਰਨਾ ਹੈ। ਜਦੋਂ ਸੱਜੇ ਭੱਜੇ ਖੱਬੇ ਭੱਜੇ ਰਿਸ਼ਤੇਦਾਰਾਂ ਵੱਲ ਇਹਦਾ ਖਿਆਲ ਜਾਵੇ, ਇਹਨੂੰ ਮੋੜ ਕੇ ਲਿਆ ਕੇ ਤੇ ਗੁਰਬਾਣੀ ਦੇ ਵਿੱਚ ਇਹਦੀ ਸੁਰਤੀ ਜੋੜਨੀ ਹੈ, ਗੁਰਬਾਣੀ ਦੇ ਵਿੱਚ ਇਹਦਾ ਧਿਆਨ ਲਗਾਉਣਾ ਹੈ। ਤੂੰ ਯਤਨ ਕਰ, ਗੁਰੂ ਨਾਨਕ ਭਲੀ ਕਰੇਗਾ, ਤੂੰ ਕੋਸ਼ਿਸ਼ ਕਰ। ਜਿਵੇਂ ਸਿਆਣਾ ਘੋੜ ਸਵਾਰ ਜਦੋਂ ਕੋਸ਼ਿਸ਼ ਕਰਦਾ ਹੈ, ਯਤਨ ਕਰਦਾ ਹੈ, ਘੋੜੇ ਨੂੰ ਕਾਬੂ ਕਰ ਲੈਂਦਾ ਹੈ ਨਾ, ਜਦੋਂ ਤੂੰ ਵੀ ਕੋਸ਼ਿਸ਼ ਕਰੇਗਾ, ਤੇਰਾ ਮਨ ਵੀ ਕਾਬੂ ਹੋ ਜਾਵੇਗਾ, ਤੇਰੇ ਵੱਸ ਵਿੱਚ ਆ ਜਾਵੇਗਾ। ਸਤਸੰਗੀਓ, ਇਹ ਸਤਿਗੁਰੂ ਕੋਲੋਂ ਆਗਿਆ ਲੈ ਕੇ ਘਰ ਜਾਂਦਾ ਹੈ। ਹੁਣ ਗੁਰਬਾਣੀ ਪੜ੍ਹਦਾ ਹੈ, ਨਾਮ ਦਾ ਅਭਿਆਸ ਕਰਦਾ ਹੈ, ਅਜੇ ਵੀ ਇਹਦਾ ਮਨ ਸੱਜੇ ਖੱਬੇ ਭੱਜਦਾ ਹੈ, ਕਦੀ ਰਿਸ਼ਤੇਦਾਰਾਂ ਵੱਲ ਭੱਜ ਜਾਂਦਾ ਹੈ, ਕਦੀ ਘਰ ਦੇ ਕੰਮਾਂ ਕਾਰਾਂ ਵਿੱਚ ਭੱਜਦਾ ਹੈ। ਇਹ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਗੁਰੂ ਅਰਜਨ ਦੇਵ ਪਿਤਾ ਜੀ ਮੇਰੇ ਵੱਸ ਦੀ ਗੱਲ ਨਹੀਂ, ਤੁਸੀਂ ਕਿਰਪਾ ਕਰੋ। ਫਿਰ ਮਨ ਨੂੰ ਮੋੜ ਕੇ ਲਿਆਉਂਦਾ ਹੈ ਗੁਰਬਾਣੀ ਦੇ ਵਿੱਚ। ਜਦੋਂ ਮਨ ਇਹਦਾ ਬਾਹਰ ਜਾਂਦਾ, ਫਿਰ ਮਨ ਨੂੰ ਮੋੜ ਕੇ ਲਿਆਉਂਦਾ, ਬਾਰ-ਬਾਰ ਅਰਦਾਸਾਂ ਕਰਦਾ ਹੈ, ਤਰਲੇ ਪਾਉਂਦਾ ਹੈ, ਬੇਨਤੀਆਂ ਕਰਦਾ ਹੈ, ਸਤਿਗੁਰੂ ਕਿਰਪਾ ਕਰੋ, ਮੇਰਾ ਮਨ ਇਕਾਗਰ ਹੋ ਜਾਵੇ, ਮੇਰਾ ਮਨ ਗੁਰਬਾਣੀ ਵਿੱਚ ਜੁੜ ਜਾਵੇ। ਕਰਦਿਆਂ ਕਰਦਿਆਂ ਗੁਰਮੁਖੋ ਇਹਦਾ ਮਨ ਜੁੜਨਾ ਸ਼ੁਰੂ ਹੋ ਗਿਆ। ਅੱਜ ਕਿਰਪਾ ਹੋਣੀ ਸ਼ੁਰੂ ਹੋ ਗਈ, ਰੰਗ ਲਾਗਤ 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 ਹੈ। ਅੱਜ ਇਹਦਾ ਮਨ ਇਕਾਗਰ ਹੋਣਾ ਸ਼ੁਰੂ ਹੋ ਗਿਆ, ਇਹਦਾ ਮਨ ਜੁੜਨਾ ਸ਼ੁਰੂ ਹੋ ਗਿਆ। ਹੁਣ ਸਤ ਸੰਗਿਓ, ਅੱਜ ਇਹਦੇ ਅੰਦਰ ਖੇੜਾ ਹੈ, ਖੁਸ਼ਹਾਲੀ ਹੈ। ਹੁਣ ਜਿਹੜਾ ਵੀ ਇਹਦੀ ਸੰਗਤ ਕਰਦਾ ਹੈ ਨਾ, ਉਹਦੇ ਅੰਦਰ ਵੀ ਗੁਰਮੁਖੋ ਨਾਮ ਜਪਣ ਦਾ ਉਹਦੇ ਅੰਦਰ ਵੀ ਚਾਅ ਪੈਦਾ ਹੋ ਰਿਹਾ ਹੈ। ਇਹਦਾ ਬੜਾ ਪਿਆਰਾ ਜੀਵਨ ਬਣ ਗਿਆ। ਸੱਚੀ ਸੁੱਚੀ ਕਿਰਤ ਕਰਦਾ ਹੈ, ਲੋੜਵੰਦਾਂ ਦੀ ਸਹਾਇਤਾ ਕਰਦਾ ਹੈ। ਜਿੱਥੇ ਵੀ ਜਾਂਦਾ ਹੈ, ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਨੇ, ਉਹ ਬੱਚਿਓ, ਜੇ ਤੁਹਾਡਾ ਜੀਵਨ ਹੋਵੇ ਨਾ ਭਾਈ ਸਾਈਂ ਦਾਸ ਜੀ ਵਰਗਾ ਤੁਹਾਡਾ ਜੀਵਨ ਹੋਵੇ। ਵੇਖੋ ਚਿਹਰੇ ਤੇ ਕਿੰਨੀ ਰੂਹਾਨੀਅਤ ਹੈ, ਗੁਰੂ ਦੇ ਨਾਲ ਕਿੰਨਾ ਇਹ ਭਾਈ ਸਾਈਂ ਦਾਸ ਦਾ ਪਿਆਰ ਹੈ। ਲੋਕ ਆਪਣੇ ਬੱਚਿਆਂ ਨੂੰ ਮਿਸਾਲ ਦਿੰਦੇ ਨੇ। ਗੁਰਮੁਖੋ ਚਾਹੀਦਾ ਵੀ ਇਹੋ ਹੀ ਹੈ, ਜਿੱਥੋਂ ਦੀ ਗੁਰਸਿੱਖ ਗੁਰੂ ਕਾ ਪਿਆਰਾ ਸਿੱਖ ਲੰਘ ਜਾਵੇ ਨਾ, ਲੋਕ ਆਪਣੇ ਬੱਚਿਆਂ ਨੂੰ ਇਹ ਮਿਸਾਲ ਦੇਣ, ਉਹ ਪੁੱਤਰ ਤੇਰਾ ਜੀਵਨ ਹੋਵੇ ਫਲਾਣੇ ਗੁਰਸਿੱਖ ਵਰਗਾ ਹੋਵੇ, ਧੀਏ ਤੇਰਾ ਜੀਵਨ ਹੋਵੇ ਨਾ ਫਲਾਣੇ ਗੁਰਸਿੱਖ ਭੈਣ ਵਰਗਾ, ਬੀਬੀ ਵਰਗਾ ਤੇਰਾ ਜੀਵਨ ਹੋਵੇ। ਚਾਹੀਦਾ ਵੀ ਇਹ ਹੈ ਗੁਰਮੁਖੋ। ਇਹਦਾ ਜੀਵਨ ਹੀ ਬੜਾ ਸੋਹਣਾ ਪ੍ਰਚਾਰ ਬਣ ਗਿਆ। ਇਹ ਸਵੇਰੇ ਸ਼ਾਮ ਸਤਸੰਗ ਕਰਦਾ ਹੈ। ਇਹਨੇ ਹੋਰ ਟੁੱਟਿਆਂ ਨੂੰ ਵੀ ਗੁਰੂ ਨਾਨਕ ਜੀ ਦੇ ਘਰ ਜੋੜਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਸ਼ੁਕਰਾਨਾ ਕਰਨ ਫਿਰ ਸਤਿਗੁਰ ਦੀ ਸ਼ਰਨ ਵਿੱਚ ਜਾਂਦਾ ਹੈ। ਸਤਿਗੁਰ ਜੀ ਇਹਦੇ ਵੱਲ ਵੇਖ ਕੇ ਨਾ ਬੜਾ ਮੁਸਕਰਾਉਂਦੇ ਨੇ, ਕਹਿੰਦੇ ਆ ਭਾਈ ਸਾਈਂ ਦਾਸ, ਵੇਖ ਗੁਰੂ ਨਾਨਕ ਨੇ ਤੇਰੇ ਉੱਪਰ ਤਰਸ ਕਰ ਦਿੱਤਾ ਹੈ। ਜਿਹੜੀ ਤੂੰ ਦਾਤ ਮੰਗਦਾ ਸੀ ਨਾ, ਅੱਜ ਗੁਰੂ ਨਾਨਕ ਨੇ ਉਹ ਦਾਤ ਤੇਰੀ ਝੋਲੀ 'ਚ ਪਾ ਦਿੱਤੀ ਹੈ। ਤੇਰਾ ਮਨ ਵੀ ਜੁੜ ਗਿਆ ਹੈ, ਮਨ ਇਕਾਗਰ ਹੋ ਗਿਆ ਹੈ। ਉਹ ਭਾਈ ਸਾਈਂ ਦਾਸ, ਹੁਣ ਜਾ ਜਾ ਕੇ ਸਿੱਖੀ ਦਾ ਪ੍ਰਚਾਰ ਕਰ, ਹੋਰ ਟੁੱਟਿਆਂ ਨੂੰ ਪਰਮੇਸ਼ਰ ਦੇ ਨਾਲ ਜੋੜ। ਸਤ ਸੰਗਿਓ, ਫਿਰ ਭਾਈ ਸਾਈਂ ਦਾਸ ਨੇ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ, ਨਾਮ ਦਾ ਵਪਾਰੀ ਬਣ ਗਿਆ ਏ। ਇਹ ਭਾਈ ਗੁਰਦਾਸ ਜੀ ਨੇ ਵੀ ਫਿਰ ਵਡਿਆਈ ਕੀਤੀ ਭਾਈ ਸਾਈਂ ਦਾਸ ਜੀ ਦੀ। ਇਧਰੋਂ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ, ਭਾਈ ਵੀਰ ਸਿੰਘ ਜੀ ਨੇ, ਭਾਈ ਮਨੀ ਸਿੰਘ ਨੇ ਸਿੱਖਾਂ ਦੀ ਭਗਤਮਾਲਾ ਦੇ ਵਿੱਚ ਜ਼ਿਕਰ ਕੀਤਾ ਗੁਰਮੁਖੋ। ਇਹ ਭਾਈ ਸਾਈਂ ਦਾਸ ਦਾ ਬੜਾ ਪਿਆਰਾ ਜੀਵਨ ਬਣ ਗਿਆ।
ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਗੁਰਮੁਖੋ, ਅੱਜ ਤੁਸੀਂ ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ ਅਰਦਾਸ ਕਰਿਓ, ਸਤਿਗੁਰੂ ਕਿਰਪਾ ਕਰੋ ਸਾਡਾ ਮਨ ਵੀ ਨਾਮ ਦੇ ਵਿੱਚ ਜੁੜ ਜਾਵੇ, ਸਾਡਾ ਮਨ ਵੀ ਇਕਾਗਰ ਹੋ ਜਾਵੇ। ਆਓ ਇੱਕ ਦੋ ਮਿੰਟ ਗੁਰਮੁਖੋ ਹਾਜ਼ਰੀ ਲਗਾਈਏ, ਫਿਰ ਦਾਸ ਵੱਲੋਂ ਸਮਾਪਤੀ ਹੈ। ਨਾਲ ਨਾਲ ਤਰਲਾ ਪਾਇਓ ਗੁਰੂ ਅਰਜਨ ਦੇਵ ਪਿਤਾ ਦੇ ਚਰਨਾਂ ਦੇ ਵਿੱਚ, ਅਰਦਾਸ ਕਰਿਓ, ਸਤਿਗੁਰੂ ਕਿਰਪਾ ਕਰੋ। ਜਿਸ ਤਰ੍ਹਾਂ ਆਪ ਜੀ ਨੇ ਭਾਈ ਸਾਈਂ ਦਾਸ ਜੀ ਤੇ ਕਿਰਪਾ ਕੀਤੀ, ਭਾਈ ਸਾਈਂ ਦਾਸ ਦਾ ਮਨ ਜੁੜ ਗਿਆ। ਸਤਿਗੁਰੂ ਕਿਰਪਾ ਕਰੋ, ਤਰਸ ਕਰੋ, ਸਾਡਾ ਮਨ ਵੀ ਜੁੜ ਜਾਵੇ, ਸਾਡਾ ਮਨ ਵੀ ਇਕਾਗਰ ਹੋ ਜਾਵੇ। ਆਓ ਮਹਾਂਪੁਰਖ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੋੜ ਇਕਬਾਲ ਸਿੰਘ ਜੀ, ਉਹ ਵੀ ਸੰਗਤਾਂ ਵਿੱਚ ਪਹੁੰਚ ਰਹੇ ਨੇ ਸੰਗਤਾਂ ਦੇ ਦਰਸ਼ਨਾਂ ਵਾਸਤੇ। ਅਗਲਾ ਸਮਾਂ ਮਹਾਂਪੁਰਖਾਂ ਦਾ ਹੈ। ਇੱਕ ਦੋ ਮਿੰਟ ਗੁਰਮੁਖ ਹਾਜ਼ਰੀ ਲਗਾਈਏ, ਫਿਰ ਦਾਸ ਵੱਲੋਂ ਸਮਾਪਤੀ ਹੈ। ਨਾਲ ਨਾਲ ਅਰਦਾਸ ਕਰਿਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਜੀ ਸਾਰੀ ਸੰਗਤ ਤੇ ਕਿਰਪਾ ਕਰੋ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਭਾਈ ਗੁਰਦਾਸ ਜੀ ਫਿਰ ਭਾਈ ਸਾਈਂ ਦਾਸ ਜੀ ਦਾ ਪਿਆਰਾ ਜੀਵਨ ਵੇਖ ਕੇ ਆਪਣੀਆਂ ਵਾਰਾਂ ਵਿੱਚ ਜ਼ਿਕਰ ਕਰਦੇ ਨੇ। ਕੀ ਕਹਿੰਦੇ? ਜਰੀਆ ਸਾਈਂ ਦਾਸ ਹੈ, ਸਭ ਕੁਲ ਹੀਰੇ ਲਾਲ ਅਪਾਰਾ, ਸਭ ਕੁਲ ਹੀਰੇ ਲਾਲ ਅਪਾਰਾ। ਆਓ ਜੀ ਵਿਚਾਰ ਕਰਦੇ ਹਾਂ। ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਸਤਿਗੁਰ ਜੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਅੱਜ ਧੰਨ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਸਾਰੀਆਂ ਸੰਗਤਾਂ ਨੂੰ ਸਤਿਗੁਰੂ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਵਧਾਈਆਂ। ਬੋਲੋ ਵਧਾਈਆਂ, ਵਧਾਈਆਂ, ਵਧਾਈਆਂ। ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ ਦਿਓ, ਦਿਓ ਅਸੀਸ, ਪਿਆਰ ਚੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।